ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਈ ਜਰਸੀ ਗਾਂ, ਇੱਕ ਤੋਕੜ ਗੱਭਣ ਗਾਂ ਤੇ ਇੱਕ ਤੋਕੜ ਗੱਭਣ ਮੱਝ ਤੇ ਇੱਕ ਬਾਈ ਕੋਲ ਟੌਪ ਦੀ ਕੱਟੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ ਜੀ। ਬਾਈ ਜੀ, ਜਰਸੀ ਗਾਂ ਦੀ ਦੱਸੋ ਜੀ ਜਾਣਕਾਰੀ।
ਜਰਸੀ ਵੀਰੇ ਦੂਜੇ ਸੂਏ ਸੂਈ ਹੈ, ਕੱਲ ਸੂਈ ਹੈ, ਬੱਸੀ ਹੈ ਮਗਰ।
ਅੱਛਾ ਜੀ, ਮਗਰ ਬੱਸੀ ਆ।
ਹਾਂ, ਬੋਲਾ ਹੂੰ ਦਸ ਲੀਟਰ ਬੋਲੀ ਹੈਗੀ।
ਇੱਕ ਮਿੰਟ ਰੁਕ ਜਾਓ ਜੀ। ਲਓ ਭਰਾ, ਬੱਸੀ ਬਹੁਤ ਸੋਹਣੀ ਆ ਮਗਰ, ਦਸ ਲੀਟਰ ਬੋਲੀ ਆ ਤੋਰ ਦੋ ਭਰਾ।
ਹਾਂਜੀ, ਦੇ ਦੂਗੀ ਚੌਦਾਂ ਲੀਟਰ ਦੁੱਧ।
ਲਓ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ ਲੇਵਾ। ਤੇ ਅੱਜ ਰੈਲੀ ਕੀਤੀ ਹੋਈ ਬਾਈ ਥੋੜੀ ਜੀ
ਹਾਂ ਹਾਂ, ਚੋਇਆ ਤਿੰਨ ਸਾਢੇ ਤਿੰਨ ਕਿਲੋ ਬੱਸੀ ਨੂੰ ਚੰਗਾ ਕੇ ਆਪਾਂ ਕੱਢਤਾ ਸੀਗਾ।
ਬੋਲਾ। ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਤੇ ਸਤਨਾਮ ਬਾਈ ਯਾਰ ਰੇਟ ਜਮਾ ਜਾਇਜ਼ ਜੇ
ਇਹਦਾ ਮੁੱਲ ਬਵੰਜਾ ਹਜ਼ਾਰ ਬਾਈ।
ਬਵੰਜਾ ਹਜ਼ਾਰ, ਮਾਨਤਾਨ ਹੋ ਜੂ ਬਾਈ?
ਹਾਂ ਹਾਂ, ਕਰ ਦਿਆਂਗੇ।
ਠੀਕ ਆ। ਲੋ ਭਰਾ, ਬਾਈ ਕੋਲ ਬਾਰਾਂ ਮਹੀਨੇ ਤੀਹ ਦਿਨ ਮਾਲ ਹਾਜ਼ਰ ਰਹਿੰਦਾ, ਬਾਈ ਦਾ ਵਪਾਰ ਦਾ ਕੰਮ ਆ। ਠੀਕ ਹੈ ਨਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਜਰਸੀ ਗਾਂ ਬਹੁਤ ਸੋਹਣੀ, ਫੇਸ ਕੁਆਲਿਟੀ।
ਵਧੀਆ ਬੱਤ ਦੀ ਹੈ, ਬਾਹਲੀ ਵੱਡੇ ਕੱਦ ਨਹੀਂ, ਠੀਕ ਹੈ, ਦੁੱਧ ਦੇਊ ਚੌਦਾਂ ਲੀਟਰ।
ਠੀਕ ਹੈ ਜੀ, ਠੀਕ ਹੈ। ਲੋ ਫੇਸ ਚੈੱਕ ਕਰ ਸਕਦੇ ਭਰਾ ਤੇ ਥਣ ਚੈੱਕ ਕਰ ਸਕਦੇ ਭਰਾ।
ਖਾਣਾ ਥੁਣਾ ਦੀ ਬਹੁਤ ਸਾਫ਼ ਆ, ਬਹੁਤ ਚੰਗੀ ਹੈ,
ਲੋ ਜੀ,
ਡਰਦੀ ਹੈ।
ਥੋੜਾ ਕੋਈ ਗੱਲ ਨਹੀਂ।
ਉਹ ਤਾਂ ਫਿਰ ਬਿਨਾਂ ਨਿਆਣੇ ਤੋਂ ਚੋਲੋ, ਕੋਈ ਪਰਵਾਹ ਨਹੀਂ।
ਠੀਕ ਹੈ ਜੀ। ਹਾਂਜੀ ਬਾਈ ਦੱਸ।
ਇਹ ਗੱਭਣ ਆ ਵੀਰੇ ਤਿੰਨ ਮਹੀਨਿਆਂ ਦੀ, ਤਿੰਨ ਮਹੀਨੇ ਦਸ ਦਿਨ ਹੋ ਗਏ ਇਹਨੂੰ।
ਹਾਂਜੀ ਠੀਕ ਆ।
ਹਾਂ, ਦੂਜਾ ਸੂਆ ਹੈਗਾ, ਇੱਕ ਸੂਆ ਸੁੱਤਾ, ਦੂਜੇ ਵਾਸਤੇ ਗੱਭਣ।
ਤੇ ਦੁੱਧ
ਦੁੱਧ ਦੇ ਥੱਲੇ ਪੱਕਾ ਕੰਡੇ ਵਾਲਾ ਨੌ ਕਿਲੋ ਆ।
ਕੰਡੇ ਵਾਲਾ ਨੌ ਲੀਟਰ, ਚਾਹੇ ਦੋ ਡੰਗ ਚੋਲੇ ਭਰਾ।
ਹਾਂ, ਮੈਂ ਫਿਰ ਦੋ ਰੰਗ ਚੋਲੇ ਚਾਹੇ ਐਂ ਲੈ ਲੈ, ਸੀਲ ਠੰਡੀ ਆ, ਵਧੀਆ ਵੱਡੇ ਕੱਦ ਦੀ ਆ।
ਠੀਕ ਹੈ ਜੀ। ਸਤਨਾਮ ਬਾਈ ਰੇਟ ਖਿੱਚ ਕੇ ਜੇ ਬਾਹਠ ਹਜ਼ਾਰ।
ਇਹਦਾ ਮੁੱਲ ਬਾਹਠ ਹਜ਼ਾਰ ਬਾਈ। ਹਾਂ,
ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸਭ।
ਵੱਡੀ ਕੱਦ ਦੀ ਵੈੜ ਆ, ਬਾਈ ਲੀਟਰ ਦੁੱਧ ਦਿੱਤਾ ਪਹਿਲੇ ਸੂਏ।
ਠੀਕ ਹੈ ਜੀ। ਲਓ
ਹੁਣ ਵੀ ਜਾਣੀ ਕਰ ਜੋ ਆਪਣੀ ਨਾਰਮਲ ਸੇਵਾ ਹੀ ਆ, ਵਧੀਆ ਸੇਵਾ ਕਰਨ ਵਾਲਾ ਬੰਦਾ ਹੋਇਆ ਤਾਂ ਹੁਣ ਵੀ ਕਰ ਲੂ ਬਾਰਾਂ ਤੇਰਾਂ ਕਿਲੋ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਗੱਭਣਾ ਤਿੰਨ ਮਹੀਨਿਆਂ ਦੀ ਬਾਈ, ਇੱਕੇ ਟਾਈਮ ਦੁੱਧ ਦਿੰਦੀ ਆ ਇਹ ਸੱਤ ਕਿਲੋ।
ਹਾਂਜੀ, ਸੱਤ ਲੀਟਰ।
ਹਾਂ,
ਠੀਕ ਆ। ਤੇ ਰੇਟ ਭਰਾ ਜਾਇਜ਼ ਜ਼ਿਆਦਾ ਇਹਦਾ ਬਹੱਤਰ ਹਜ਼ਾਰ।
ਇਹਦਾ ਮੁੱਲ ਬਹੱਤਰ ਹਜ਼ਾਰ,
ਲਓ ਜੀ, ਇੱਕੇ ਟਾਈਮ।
ਇੱਕੇ ਟਾਈਮ ਹੀ ਮਿਲਦੀ ਆ। ਹਾਂ, ਪਹਿਲਾਂ ਦੋ ਮਹੀਨੇ ਮਿਲਦੀ ਸੀ ਅਗਲੇ ਦੇ, ਆਪਣੇ ਕੋਲ ਇੱਕ ਟਾਈਮ ਮਿਲਣ ਲੱਗ ਗਈ ਯਾਰ।
ਠੀਕ ਆ।
ਸੱਤ ਕਿਲੋ ਐ ਕੰਡੇ ਵਾਲਾ ਦੁੱਧ ਕੱਢ ਦਿੰਦੀ ਆ, ਤਿੰਨ ਮਹੀਨੇ ਦੇ ਉੱਤੇ ਗੱਭਣਾ ਇਹ।
ਲੋ ਭਰਾ, ਚੰਗਾ ਕੱਦ ਬੈਠਾ, ਸੋਹਣੀ ਆ ਤੇ ਫੇਸ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਬਹੁਤ ਸੋਹਣੀ ਆ।
ਦੋਨੇ ਟਾਈਮ ਵੀ ਮਿਲਣ ਲੱਗ ਸਕਦੀ ਹੈ, ਜਿਹੜੀ ਆਪਣੇ ਕੋਲੇ ਤਾਂ ਦੋ ਦਿਨ ਹੋ ਗਏ, ਇਹ ਇੱਕ ਟਾਈਮ ਹੀ ਮਿਲਦੀ ਹੈ ਯਾਰ।
ਹਾਂਜੀ ਠੀਕ ਆ ਜੀ,
ਇੱਕ ਟਾਈਮ ਬਾਲਟੀ ਦੁੱਧ ਦੀ ਡੱਕ ਦਿੰਦੀ ਹੈ ਸੱਤ ਕਿਲੋ।
ਠੀਕ ਆ ਜੀ, ਠੀਕ ਹੈ ਜੀ। ਲੋ ਭਰਾ, ਹੁਣ ਚੋਈ ਵੀ ਭਰਾ ਹੈ ਹਨਾ, ਹੁਣ ਖਾਲੀ ਕੀਤੀ ਹੈ ਬਾਈ ਜੀ।
ਹਾਂ ਹਾਂ, ਜਮਾ ਖਾਲੀ ਹੈ ਬਾਈ, ਤੜਕੇ ਵੇਲੇ ਚੋਨੇ ਹੁੰਦੇ ਆਪਾਂ ਇਹਨੂੰ।
ਠੀਕ ਆ। ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ, ਦੇਖ ਸਕਦੇ ਹੋ।
ਬਹੁਤ ਚੰਗੀ ਹੈ ਬਾਕੀ ਤਾਂ।
ਠੀਕ ਹੈ ਜੀ। ਕੱਦ ਬੈਠ ਵੀ ਬਹੁਤ ਸੋਹਣਾ।
ਅਗਲੇ ਦੇ ਦੋਨੇ ਟਾਈਮ ਮਿਲਦੀ ਸੀ, ਉੱਪਰ ਇਹ ਕਰ ਗਈ ਮੇਰੇ ਕੋਲ ਆ ਕੇ।
ਠੀਕ ਹੈ ਜੀ। ਹਾਂਜੀ ਬਾਈ, ਕੱਟੀ ਜਾਣਕਾਰੀ ਦਿਓ ਜੀ।
ਕੱਟੀ ਹੈਗੀ ਇਹ ਸਾਰੀ ਤੇਰਾਂ ਚੌਦਾਂ ਮਹੀਨੇ ਦੀ ਬਾਈ।
ਹਾਂਜੀ
ਤੇ ਮੰਨ ਕੇ ਚੱਲ ਕੱਦ ਕੁਛ ਦੇਖ ਲਓ, ਸਿੰਗ ਸੁੰਗ ਦੀ ਮੂੰਹਾਂ ਦੀ ਬਹੁਤ ਸੋਹਣੀ ਹੈ।
ਹਾਂਜੀ, ਲਓ ਜੀ।
ਪਾਲਣ ਲਈ ਨੇ ਬਹੁਤ ਚੰਗੀ ਕੱਟੀ ਹੈ।
ਠੀਕ ਆ ਬਾਈ ਸਤਨਾਮ, ਰੇਟ ਇਹਦਾ?
ਇਹਦਾ ਮੁੱਲ ਆਪਾਂ ਅਠਾਈ ਹਜ਼ਾਰ ਕਰਿਆ ਬਾਈ।
ਅਠਾਈ ਹਜ਼ਾਰ। ਤੋਰ ਦੋ ਭਰਾ ਮਾੜਾ ਜਿਹਾ ਲੰਮਾ ਤੋਰ ਥੋੜਾ।
ਬਾਹਲਾ ਨਹੀਂ ਆਏ, ਵੱਡਾ ਨਹੀਂ ਕੰਮ।
ਠੀਕ ਆ।
ਪੈਂਤੀ ਚਾਲੀ ਮੰਗੀ ਜਾਂਦੇ ਨਿੱਕੀ ਨਿੱਕੀਆਂ ਦੇ ਹੀ।
ਠੀਕ ਆ ਜੀ, ਚਲੋ ਚਲੋ ਮਾੜਾ ਤੋਰ ਕੇ ਉਧਰ ਘੁਮਾਊਗਾ। ਲਓ ਜੀ।
ਚਾਰੇ ਥਣ, ਸਿੰਗ ਸੁੰਗ ਦੀ ਨਿੱਕੇ ਦੀ ਹੈ, ਬਹੁਤ ਚੰਗੀ ਆਦ ਦੀ ਹੈ।
ਠੀਕ ਹੈ। ਠੀਕ ਆ। ਮੋੜਨ ਲੱਗੀ ਕਰਮਾਂ ਵਾਲੀ। ਲਓ ਜੀ, ਬਾਈ ਨੇ ਆਪਾਂ ਨੂੰ ਰੇਟ ਦੱਸਤਾ, ਮੋਟਾ ਮੋਟਾ ਥਣ ਹੈ ਤੇ ਬਾਈ ਦਾ ਵਪਾਰ ਦਾ ਕੰਮ ਆ, ਬਾਰਾਂ ਮਹੀਨੇ ਤੀਹ ਦਿਨ ਬਾਈ ਕੋਲ ਮਾਲ ਹਾਜ਼ਰ ਹੁੰਦਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.